ਉਹ ਸਾਡਾ ਬਚਪਨ ਤੇ ਵਿਰਸਾ ਅਲੋਪ ਹੋ ਗਿਆ, ਉਹ ਸਾਡਾ ਬਚਪਨ ਤੇ ਵਿਰਸਾ ਅਲੋਪ ਹੋ ਗਿਆ। ਅੱਜ ਕੱਲ੍ਹ ਦੀ ਪੀੜ੍ਹੀ ਕੋਲੇ ਕੱਲਾ ਫੋਨ ਰਹਿ ਗਿਆ, ਅੱਜ ਕੱਲ੍ਹ ਦੀ ਪੀੜ੍ਹੀ ਕੋਲੇ ਕੱਲਾ ਫੋਨ ਰਹਿ ਗਿਆ। ਅੱਜ ਕੱਲ੍ਹ ਦੀ ਪੀੜ੍ਹੀ ਸਾਡੇ ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈ। ਇਹ ਸੱਭਿਆਚਾਰ ਨੂੰ ਜਿਉਂਦਾ ਰੱਖਣ ਲਈ ਇਹ ਤੀਆਂ ਅਸੀਂ ਦਾਦੀ ਪੋਤੀ ਪਾਰਕ 'ਚ ਡੇਲੀ ਕਰਦੇ ਹਾਂ, ਕਿਉਂਕਿ ਸਾਡੀ ਪੀੜ੍ਹੀ ਸੱਭਿਆਚਾਰ ਨਾਲ ਜੁੜੀ ਰਵੇ। ਕਿਉਂਕਿ ਪਿਛਲੇ ਸਮੇਂ ਵਿੱਚ ਤੀਆਂ ਦਾ ਤਿਉਹਾਰ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਸੀ। ਔਰਤਾਂ ਆਪਦੇ ਮਨਾਂ ਦੇ ਹਾਵ ਭਾਵ ਵਲਵਲੇ ਬੋਲੀਆਂ ਰਾਹੀਂ ਪੇਸ਼ ਕਰਦੀਆਂ ਸੀ। ਜਦੋਂ ਸਾਉਣ ਦਾ ਮਹੀਨਾ ਚੜ੍ਹ ਜਾਂਦਾ ਸੀ ਤਾਂ ਉਹਨਾਂ ਭੈਣਾਂ ਦੇ ਭਾਈ ਲੈਣ ਆਉਂਦੇ ਸੀ ਤੇ ਉਹ ਮਾਂ ਨੂੰ ਸੁਨੇਹਾ ਭੇਜਦੀਆਂ ਸੀ, ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਘੱਲੀਂ ਮਾਏ ਚੰਨ ਵੀਰ ਨੂੰ। ਉਹਨਾਂ ਟਾਈਮਾਂ ਦੇ ਵਿੱਚ ਵੀਰ ਉਹਨਾਂ ਨੂੰ ਊਠਾਂ ਤੇ ਲੈਣ ਆਉਂਦੇ ਸੀ। ਉਹ ਕਹਿੰਦੀਆਂ ਸੀ, ਬਹੁਤਾ ਬੰਨ੍ਹ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ, ਬਹੁਤਾ ਬੰਨ੍ਹ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ। ਉਹਨਾਂ ਭੈਣਾਂ ਨੂੰ ਚਾਅ ਹੀ ਬੜਾ ਹੁੰਦਾ ਸੀ। ਉਹ ਕਹਿੰਦੀਆਂ ਸੀ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੇ ਭੈਣਾਂ ਨਾਲ ਚਲੀਆਂ ਜਾਂਦੀਆਂ ਸੀ। ਉੱਥੇ ਤੀਆਂ ਦੇ ਵਿੱਚ ਬੜੇ ਧੂਮ-ਧਾਮ ਨਾਲ ਗਿੱਧਾ ਪਾਉਂਦੀਆਂ ਸੀ, ਆਪਦੇ ਮਨਾਂ ਦੇ ਵਲਵਲੇ ਪੇਸ਼ ਕਰਦੀਆਂ ਸੀ, ਪੀਂਘਾਂ ਝੂਟਦੀਆਂ ਸੀ। ਪੀਂਘਾਂ ਝੂਟਣ ਵੇਲੇ ਜੋ ਰੱਸਾ ਪਾਇਆ ਜਾਂਦਾ ਸੀ ਨਾ, ਉਹ ਰੱਸੇ ਦੀ ਕਹਾਣੀ ਕਿਸੇ ਨੂੰ ਨਹੀਂ ਪਤਾ। ਉਹ ਰੱਸਾ ਪੁਰਾਣੇ ਸਮਿਆਂ ਵਿੱਚ ਸਣ ਬੀਜੀ ਜਾਂਦੀ ਸੀ, ਫੇਰ ਦੱਬੀ ਜਾਂਦੀ ਸੀ, ਫੇਰ ਉਹ ਸਣ ਦੇ ਰੱਸੇ ਵੱਟੇ ਜਾਂਦੇ ਸੀ। ਸਾਡੇ ਬਜ਼ੁਰਗ ਲੋਕ ਉਹਨਾਂ ਧੀਆਂ ਭੈਣਾਂ ਲਈ ਉਹ ਰੱਸੇ ਵੱਟਦੇ ਸੀ ਕਿ ਧੀਆਂ ਕੁੜੀਆਂ ਚਿੜੀਆਂ ਆਉਣਗੀਆਂ ਤਾਂ ਪੀਂਘਾਂ ਝੂਟਣਗੀਆਂ। ਤੇ ਉਹਨਾਂ ਵਿੱਚ ਜੋ ਫੱਟੀਆਂ ਪੈਂਦੀਆਂ ਸੀ, ਉਹ ਵੀ ਕਿਸੇ ਨੂੰ ਨਹੀਂ ਪਤਾ। ਉਹ ਸਾਡੇ ਪਿੰਡ ਦੇ ਲੋਕ ਮਿਸਤਰੀ ਨਾਲ ਉਹਨਾਂ ਟਾਈਮਾਂ 'ਚ ਸੇਫੀ ਪਾਉਂਦੇ ਸੀ ਤੇ ਉਹ ਮਿਸਤਰੀ ਹੀ ਉਹ ਫੱਟੀਆਂ ਨੂੰ ਬਣਾਉਂਦੇ ਸੀ। ਇਹ ਸਾਰਾ ਕੁਛ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ ਹੈ। ਗੁਲਗੁਲੇ ਮੱਠੀਆਂ ਦੀ ਥਾਂ ਪੀਜ਼ੇ ਬਰਗਰਾਂ ਨੇ ਲੈ ਲਈ, ਗੁਲਗੁਲੇ ਮੱਠੀਆਂ ਦੀ ਥਾਂ ਪੀਜ਼ੇ ਬਰਗਰਾਂ ਨੇ ਲੈ ਲਈ। ਇਸ ਵਿਰਸੇ ਨੂੰ ਜਿਉਂਦਾ ਰੱਖਣ ਲਈ ਇਹ ਤੀਆਂ ਦਾ ਤਿਉਹਾਰ ਅਸੀਂ ਜਾਰੀ ਕਰਦੇ ਹਾਂ। ਧੰਨਵਾਦ।